ਸਤਿ ਸ੍ਰੀ ਅਕਾਲ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਦਹਾਕਿਆਂ ਤੋਂ ਚੱਲਦੇ ਆ ਰਹੇ ਇੱਕ ਬਹੁਤ ਹੀ ਵੱਡੇ ਘਪਲੇ ਸੰਬੰਧੀ, ਬਹੁਤ ਹੀ ਵੱਡੇ ਵਿੱਤੀ ਨੁਕਸਾਨ ਦੇ ਸੰਬੰਧੀ। ਦੋਸਤੋ, ਪੰਜਾਬ ਸਰਕਾਰ ਦੇ ਜਿੰਨੇ ਵੀ ਸਰਕਾਰੀ ਹਸਪਤਾਲ ਹਨ, ਉਸ ਦੇ ਅੰਦਰ ਜਿੰਨੇ ਵੀ ਡਾਕਟਰ ਸਰਕਾਰੀ ਤੌਰ ਤੇ ਡਿਊਟੀ ਨਿਭਾਉਂਦੇ ਹਨ, ਵੱਲੋਂ ਵਿਭਾਗ ਦੇ ਨਿਯਮਾਂ ਅਨੁਸਾਰ ਲਿਖ ਕੇ ਦਿੱਤਾ ਗਿਆ ਹੁੰਦਾ ਹੈ ਕਿ ਉਹ ਜਦ ਤੱਕ ਸਰਕਾਰੀ ਨੌਕਰੀ ਤੇ ਰਹਿਣਗੇ ਤਾਂ ਪ੍ਰਾਈਵੇਟ ਪ੍ਰੈਕਟਿਸ ਨਹੀਂ ਕਰਨਗੇ, ਚਾਹੇ ਉਹ ਡਿਊਟੀ ਦਾ ਸਮਾਂ ਹੋਵੇ, ਚਾਹੇ ਉਹ ਡਿਊਟੀ ਤੋਂ ਬਾਅਦ ਦਾ ਸਮਾਂ ਹੋਵੇ। ਪਰ ਦੋਸਤੋ, ਪੰਜਾਬ ਵਿੱਚ ਹੁਣ ਤੱਕ ਰਹੀਆਂ ਵੱਖ-ਵੱਖ ਪਾਰਟੀ ਦੀਆਂ ਦਹਾਕਿਆਂ ਤੱਕ ਤੋਂ ਸਮੇਂ ਦੀਆਂ ਸਰਕਾਰਾਂ ਨੇ ਕੋਈ ਵੀ ਕਦਮ ਇਸ ਸੰਬੰਧੀ ਨਹੀਂ ਚੁੱਕਿਆ, ਜਦੋਂ ਕਿ ਸਰਕਾਰੀ ਡਾਕਟਰਾਂ ਵੱਲੋਂ ਸਰਕਾਰੀ ਡਿਊਟੀ ਦੇ ਦੌਰਾਨ ਪ੍ਰਾਈਵੇਟ ਪ੍ਰੈਕਟਿਸ ਖੁੱਲ੍ਹ ਕੇ ਕੀਤੀ ਜਾਂਦੀ ਹੈ ਅਤੇ ਪ੍ਰਾਈਵੇਟ ਪ੍ਰੈਕਟਿਸ ਨਾ ਕਰਨ ਦਾ ਵਿਭਾਗ ਨੂੰ ਲਿਖ ਕੇ ਵੀ ਦਿੱਤਾ ਜਾਂਦਾ ਹੈ ਅਤੇ ਉਸ ਦੇ ਬਦਲੇ NPA ਲਿਆ ਜਾਂਦਾ ਹੈ, ਯਾਨੀ ਕਿ ਨਾਨ ਪ੍ਰੈਕਟਿਸ ਅਲਾਉਂਸ। ਇਸ ਨਾਨ ਪ੍ਰੈਕਟਿਸ ਅਲਾਉਂਸ ਦੇ ਡਾਕਟਰਾਂ ਵੱਲੋਂ ਸਰਕਾਰੀ ਡਿਊਟੀ ਦੌਰਾਨ ਪ੍ਰਾਈਵੇਟ ਪ੍ਰੈਕਟਿਸ ਕਰਨ ਦੇ ਬਾਅਦ ਵੀ ਲਏ ਜਾਣ ਕਾਰਨ ਦਹਾਕਿਆਂ ਤੋਂ ਹੁਣ ਤੱਕ ਕਈ ਹਜ਼ਾਰ ਕਰੋੜ ਅਰਬ ਖਰਬ ਰੁਪਏ ਦਾ ਵਿੱਤੀ ਨੁਕਸਾਨ ਜਿਹੜਾ ਹੈ ਸਰਕਾਰਾਂ ਦੀ ਅਣਗਹਿਲੀ ਕਰਕੇ ਹੋ ਚੁੱਕਿਆ ਹੈ। ਇਸ ਸਬੰਧ ਵਿੱਚ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦੇ ਸਿਹਤ ਮੰਤਰੀ ਪੰਜਾਬ, ਜੋ ਕਿ ਵਿਧਾਨ ਸਭਾ ਹਲਕਾ ਪਟਿਆਲਾ ਦਿਹਾਤੀ ਤੋਂ ਵਿਧਾਇਕ ਹਨ, ਕੈਬਨਿਟ ਮੰਤਰੀ ਪੰਜਾਬ ਹਨ, ਨਾਲ ਅਸੀਂ 16 ਮਈ ਨੂੰ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਦਾ ਫੋਨ ਉਹਨਾਂ ਦੇ ਪੀਏ ਮਨਪ੍ਰੀਤ ਸਿੰਘ ਜੀ ਨੇ ਚੁੱਕਿਆ। ਜਦੋਂ ਅਸੀਂ ਉਹਨਾਂ ਨੂੰ ਇਸ ਸੰਬੰਧੀ ਦੱਸਿਆ ਤਾਂ ਉਹਨਾਂ ਕਿਹਾ ਕਿ ਮੁੱਦਾ ਬਹੁਤ ਵਧੀਆ ਹੈ, ਇਹ ਤਾਂ ਬਹੁਤ ਵੱਡੀ ਗੱਲ ਹੈ, ਇਸ ਸੰਬੰਧੀ ਕਦਮ ਚੁੱਕੇ ਜਾਣੇ ਚਾਹੀਦੇ ਹਨ। ਤਾਂ ਦੋਸਤੋ, 16 ਮਈ 2025 ਤੋਂ ਬਾਅਦ ਅਸੀਂ ਉਸੇ ਨੰਬਰ ਤੇ ਕਈ ਵਾਰ ਕਾਲ ਕਰਤੀ, ਲੇਕਿਨ ਨੰਬਰ ਨੂੰ ਚੁੱਕਿਆ ਨਹੀਂ ਗਿਆ। ਇਸ ਸੰਬੰਧ ਵਿੱਚ ਜਦੋਂ ਅਸੀਂ ਉਹਨਾਂ ਦੀ ਪਟਿਆਲਾ ਦੇ ਪਾਸੀ ਰੋਡ ਸਥਿਤ ਰਿਹਾਇਸ਼ ਤੇ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਡਾਕਟਰ ਸਾਹਿਬ ਆਪਣੇ ਰੁਝੇਵਿਆਂ ਦੇ ਕਰਕੇ ਕੋਠੀ ਵਿੱਚ ਮੌਜੂਦ ਨਹੀਂ ਸਨ ਅਤੇ ਇਸ ਸੰਬੰਧ ਵਿੱਚ ਜਦੋਂ ਅਸੀਂ ਉਹਨਾਂ ਦੇ OSD ਅਤੇ ਕਾਉਂਸਲਰ ਡਾਕਟਰ ਜਸਬੀਰ ਗਾਂਧੀ ਨਾਲ ਗੱਲ ਕੀਤੀ ਕਿ ਅਸੀਂ ਡਾਕਟਰ ਬਲਬੀਰ ਸਿੰਘ ਜੀ ਨਾਲ ਕਿਸੇ ਵਿਸ਼ੇਸ਼ ਮੁੱਦੇ ਤੇ ਗੱਲ ਕਰਨ ਲਈ ਮਿਲਣਾ ਚਾਹੁੰਦੇ ਹਾਂ, ਤਾਂ ਉਹਨਾਂ ਕਿਹਾ ਕਿ ਫੋਨ ਚੱਕਣਾ ਤਾਂ ਬਹੁਤ ਹੀ ਘੱਟ ਮੁਨਾਸਿਬ ਹੋਏਗਾ, ਕਿਉਂਕਿ ਮਨਪ੍ਰੀਤ, ਜਿਹੜੇ ਕਿ ਡਾਕਟਰ ਬਲਬੀਰ ਸਿੰਘ ਦੇ ਪੀਏ ਹਨ, ਦੇ ਕੋਲ ਸਮਾਂ ਹੀ ਨਹੀਂ ਹੈ। ਉਹਨਾਂ ਕੋਲੇ ਤਿੰਨ ਤਿੰਨ ਫੋਨ ਹਨ ਤੇ ਉਹ ਜਲਦੀ ਜਲਦੀ ਫੋਨ ਕਿਸੇ ਦਾ ਚੁੱਕਦੇ ਹੀ ਨਹੀਂ, ਕਿਉਂਕਿ ਫੋਨ ਕਰਕੇ ਉਹਨਾਂ ਦਾ ਰੁਝੇਵੇਂ ਜਿਹੜੇ ਹੈ ਬਹੁਤ ਬਿਜ਼ੀ ਰਹਿੰਦੇ ਹਨ, ਜਿਸ ਦੇ ਚਲਦਿਆਂ ਸਾਨੂੰ ਉਹਨਾਂ ਵੱਲੋਂ ਕਿਹਾ ਗਿਆ ਕਿ ਡਾਕਟਰ ਸਾਹਿਬ ਫਲਾਣੀ ਤਰੀਕ ਨੂੰ ਪੰਚਾਇਤ ਭਵਨ ਵਿੱਚ ਬੈਠਣਗੇ ਤਾਂ ਤੁਸੀਂ ਉੱਥੇ ਜਾ ਸਕਦੇ ਹੋ, ਪਰ ਅਸੀਂ ਵੀ ਕਿਸੇ ਕਾਰਨਾਂ ਕਰਕੇ ਉਹਨਾਂ ਕੋਲ ਨਹੀਂ ਜਾ ਸਕੇ। ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਦੇ ਰਾਜ ਵਿੱਚ ਅਤੇ ਪਹਿਲੀਆਂ ਸਰਕਾਰਾਂ ਦੇ ਰਾਜ ਵਿੱਚ ਸਰਕਾਰੀ ਡਾਕਟਰਾਂ ਵੱਲੋਂ ਡਿਊਟੀ ਦੌਰਾਨ ਖੁੱਲ੍ਹ ਕੇ ਪ੍ਰਾਈਵੇਟ ਪ੍ਰੈਕਟਿਸ ਵੀ ਕੀਤੀ ਜਾ ਰਹੀ ਹੈ ਅਤੇ ਪ੍ਰਾਈਵੇਟ ਪ੍ਰੈਕਟਿਸ ਨਾ ਕਰਨ ਦੇ ਬਦਲੇ NPA ਯਾਨੀ ਕਿ ਨਾਨ ਪ੍ਰੈਕਟਿਸ ਅਲਾਉਂਸ ਵੀ ਰੱਜ ਕੇ ਲਿੱਤਾ ਜਾ ਰਿਹਾ ਹੈ ਅਤੇ ਸਰਕਾਰਾਂ ਦੇ ਵੀ ਰਹੀਆਂ ਹਨ। ਇਸ ਸੰਬੰਧੀ ਅਸੀਂ ਜਾਣੂ ਵੀ ਕਰਵਾ ਦਿੱਤਾ ਹੈ ਸਿਹਤ ਮੰਤਰੀ ਪੰਜਾਬ ਨੂੰ, ਪਰ ਉਹਨਾਂ ਵੱਲੋਂ ਕੋਈ ਵੀ ਕਦਮ ਚੁੱਕਿਆ ਨਹੀਂ ਜਾ ਰਿਹਾ, ਜੋ ਕਿ ਸਿੱਧੇ ਸਿੱਧੇ ਅਣਗਹਿਲੀ ਜਾਂ ਮਿਲੀ ਭੁਗਤ ਵੱਲ ਇਸ਼ਾਰਾ ਕਰਦੀ ਹੈ ਕਿ ਸਰਕਾਰ, ਸਰਕਾਰ ਦੇ ਮੰਤਰੀ, ਸਰਕਾਰ ਦੇ ਵਿਭਾਗ ਦੇ ਅਧਿਕਾਰੀ ਜਿਹੜੇ ਹੈ ਇਸ ਸੰਬੰਧ ਵਿੱਚ ਸਭ ਅੱਖਾਂ ਮੀਚ ਕੇ ਬੈਠਣਾ ਹੀ ਸਹੀ ਸਮਝਦੇ ਹਨ, ਕੋਈ ਕਦਮ ਚੁੱਕਣਾ ਜ਼ਰੂਰੀ ਨਹੀਂ ਸਮਝਦੇ। ਤਾਂ ਅਸੀਂ ਅਗਲੇ ਫੇਰ ਵਿਸ਼ੇਸ਼ ਮੁੱਦੇ ਤੇ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਧੰਨਵਾਦ।